ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਘਰਾਂ ਦੇ ਅੰਦਰ ਨਾ ਬਹੁਤ ਸਾਰੇ ਭਾਂਡੇ ਹੁੰਦੇ ਨੇ। ਉਹਨਾਂ ਭਾਂਡਿਆਂ ਦੇ ਅੰਦਰ ਇੱਕ ਛੋਟਾ ਜਿਹਾ ਭਾਂਡਾ ਹੈ, ਉਹਦਾ ਨਾਂ ਹੈ ਚਮਚਾ। ਭਾਂਡਾ ਛੋਟਾ ਹੈ, ਆਕਾਰ ਛੋਟਾ ਹੈ, ਖਾਣ ਦੇ ਕੰਮ ਆਉਂਦਾ ਹੈ, ਉਹਦੇ ਨਾਲ ਭੋਜਨ ਖਾਧਾ ਜਾਂਦਾ ਹੈ, ਪਰ ਉਹਦੀ ਮਸ਼ਹੂਰੀ ਸਮਾਜ ਦੇ ਅੰਦਰ ਬੜੀ ਹੈ। ਸਮਾਜ ਦੇ ਅੰਦਰ ਕਦੇ ਤੁਸੀਂ ਇਹ ਗੱਲ ਨਹੀਂ ਸੁਣੀ ਹੋਏਗੀ ਵੀ ਇਹ ਫਲਾਣੇ ਬੰਦੇ ਦੀ ਪਰਾਤ ਹੈ, ਇਹ ਫਲਾਣੇ ਬੰਦੇ ਦਾ ਗਲਾਸ ਹੈ, ਇਹ ਫਲਾਣੇ ਬੰਦੇ ਦੀ ਕੜਛੀ ਹੈ, ਇਹ ਫਲਾਣੇ ਬੰਦੇ ਦਾ ਤਵਾ ਹੈ, ਇਹ ਫਲਾਣੇ ਬੰਦੇ ਦਾ ਜੱਗ ਹੈ, ਇਹ ਫਲਾਣੇ ਬੰਦੇ ਦਾ ਹੋਰ ਭਾਂਡਾ ਹੈ, ਬਾਲਟੀ ਹੈ। ਪਰ ਜਦੋਂ ਵੀ ਨਾਂ ਆਉਂਦਾ ਹੈ, ਉਦੋਂ ਇਹ ਕਹਿੰਦੇ ਨੇ ਵੀ ਆਹ ਬੰਦਾ ਫਲਾਣੇ ਬੰਦੇ ਦਾ ਚਮਚਾ ਹੈ, ਬੜੀ ਚਮਚਾਗਿਰੀ ਕਰਦਾ ਹੈ। ਚਮਚਾ ਲਫ਼ਜ਼ ਇੰਨਾ ਬਦਨਾਮ ਹੋਇਆ ਸਮਾਜ ਦੇ ਅੰਦਰ ਵੀ ਜੇ ਕਿਸੇ ਨੂੰ ਤੁਸੀਂ ਉਹਦੇ ਸਾਹਮਣੇ ਗੱਲ ਕਹੋ ਨਾ ਵੀ ਤੂੰ ਚਮਚਾ ਹੈ ਤੇ ਫਲਾਣੇ ਦਾ ਚਮਚਾ ਹੈ, ਉਹ ਗੁੱਸਾ ਬੜਾ ਕਰਦਾ ਹੈ। ਬੇਸ਼ੱਕ ਹੋਵੇ ਚਮਚਾ ਹੀ, ਪਰ ਉਹ ਗੁੱਸਾ ਬੜਾ ਕਰਦਾ ਹੈ। ਚਮਚਾ ਲਫ਼ਜ਼ ਇੱਦਾਂ ਦਾ ਬਦਨਾਮ ਲਫ਼ਜ਼ ਹੋ ਚੁੱਕਾ ਹੈ, ਖਾਣ ਦੇ ਕੰਮ ਆਉਂਦਾ ਹੈ। ਜੋ ਮੈਂ ਗੱਲ ਕਰਨੀ ਚਾਹੁੰਦਾ ਵੀ ਚਮਚਾ ਚਮਚਾ ਹੀ ਰਹਿੰਦਾ ਹੈ, ਭਾਵੇਂ ਉਹ ਸੋਨੇ ਦਾ ਹੋਵੇ, ਸਟੀਲ ਦਾ ਹੋਵੇ, ਲੋਹੇ ਦਾ ਹੋਵੇ ਜਾਂ ਚਾਂਦੀ ਦਾ ਹੋਵੇ, ਚਮਚਾ ਚਮਚਾ ਹੀ ਰਹਿੰਦਾ ਹੈ। ਚਮਚੇ ਦਾ ਕੰਮ ਤੇ ਇੰਨਾ ਹੀ ਹੈ ਨਾ ਵੀ ਭੋਜਨ ਜਿਹੜਾ ਬਣਿਆ ਹੈ, ਬਣੇ ਹੋਏ ਭੋਜਨ ਨੂੰ ਥਾਲੀ ਵਿੱਚੋਂ, ਪਲੇਟ ਵਿੱਚੋਂ ਚੁੱਕਣਾ ਹੈ ਤੇ ਮੂੰਹ ਤੱਕ ਲੈ ਕੇ ਜਾਣਾ ਹੈ, ਪਹੁੰਚਾਉਣਾ ਹੈ। ਇਹ ਤੋਂ ਵੱਧ ਤੇ ਚਮਚੇ ਦਾ ਕੰਮ ਨਹੀਂ ਨਾ। ਜੇ ਚਮਚਾ ਸੋਨੇ ਦਾ ਹੈ ਤੇ ਉਹਨੇ ਵੀ ਆਪਣੇ ਆਪ ਤੁਹਾਡੀ ਭੁੱਖ ਨਹੀਂ ਮਿਟਾਉਣੀ ਵੀ ਚਮਚਾ ਮੂੰਹ ਵਿੱਚ ਪਾਈ ਜਾਓ ਤੇ ਭੁੱਖ ਬੁਝ ਜਾਏਗੀ। ਜੇ ਚਮਚਾ ਚਾਂਦੀ ਦਾ ਹੈ ਤੇ ਐਦਾਂ ਨਹੀਂ ਵੀ ਤੁਸੀਂ ਵਾਰ-ਵਾਰ ਜ਼ੁਬਾਨ ਦੇ ਉੱਤੇ ਰੱਖੋ, ਵਾਪਸ ਕਰ ਲਓ, ਮੂੰਹ ਵਿੱਚ ਪਾਓ, ਬਾਹਰ ਕੱਢ ਲਓ ਤੇ ਤੁਹਾਡੀ ਭੁੱਖ ਮਿਟ ਜਾਏਗੀ। ਚਮਚਾ ਸੋਨੇ ਦਾ ਹੋਵੇ, ਚਮਚਾ ਚਾਂਦੀ ਦਾ ਹੋਵੇ, ਚਮਚਾ ਲੋਹੇ ਦਾ ਹੋਵੇ, ਚਮਚਾ ਸਟੀਲ ਦਾ ਹੋਵੇ, ਸਿਲਵਰ ਦਾ ਹੋਵੇ, ਉਹਦਾ ਕੰਮ ਇੱਕੋ ਹੀ ਹੈ ਵੀ ਬਣੇ ਬਣਾਏ ਭੋਜਨ ਨੂੰ ਚੁੱਕਣਾ ਤੇ ਤੁਹਾਡੇ ਮੂੰਹ ਤੱਕ ਲੈ ਕੇ ਜਾਣਾ। ਇਸ ਤੋਂ ਵੱਧ ਚਮਚੇ ਦੀ ਕਦਰ ਨਹੀਂ ਹੈ। ਦੁਨੀਆ ਦੇ ਅੰਦਰ ਜੇ ਬਣਨਾ ਹੈ ਤੇ ਖੁਦ ਮੁਖਤਿਆਰ ਬਣੋ। ਦੁਨੀਆ ਦੇ ਅੰਦਰ ਜੇ ਬਣਨਾ ਹੈ ਤੇ ਸਮਝਦਾਰ ਬਣੋ। ਦੁਨੀਆ ਦੇ ਅੰਦਰ ਬਣਨਾ ਹੈ ਤੇ ਖੁਦ ਬਾ ਖੁਦ ਮੁਨਸਬ ਬਣੋ, ਕਿਸੇ ਦੇ ਚਮਚੇ ਨਾ ਬਣੋ। ਚਾਹੇ ਚਮਚਾ ਛੋਟੇ ਬੰਦੇ ਦਾ ਹੋਵੇ ਤਾਂ ਬੁਰਾ, ਚਮਚਾ ਵੱਡੇ ਬੰਦੇ ਦਾ ਹੋਵੇ ਤਾਂ ਬੁਰਾ, ਪੰਚ ਸਰਪੰਚ ਦਾ ਚਮਚਾ ਹੋਵੇ ਤਾਂ ਬੁਰਾ, ਮੰਤਰੀ ਮਿਨਿਸਟਰ ਦਾ ਹੋਵੇ ਤਾਂ ਬੁਰਾ, ਜਾਂ ਉਸ ਤੋਂ ਅੱਗੇ ਜਾ ਕੇ ਪ੍ਰਧਾਨ ਮੰਤਰੀ ਦਾ ਹੋਵੇ ਤਾਂ ਬੁਰਾ, ਚਮਚਾ ਬੁਰਾ ਹੈ। ਮੈਂ ਗੱਲ ਇਹ ਕਰਨੀ ਚਾਹੁੰਦਾ ਵੀ ਚਮਚਾਗਿਰੀ ਛੱਡੋ ਤੇ ਆਪਣੀ ਹਿੰਮਤ ਪਾਲੋ ਵੀ ਸੱਚ ਨੂੰ ਸੱਚ ਕਹਿ ਸਕੋ ਤੇ ਝੂਠ ਨੂੰ ਝੂਠ ਕਹਿ ਸਕੋ, ਪਰ ਇੱਕ ਸਹੀ ਢੰਗ ਦੇ ਨਾਲ, ਸਹੀ ਲਹਿਜੇ ਦੇ ਅੰਦਰ ਰਹਿ ਕੇ, ਸੱਭਿਅਤ ਦਾਇਰੇ ਵਿੱਚ ਰਹਿ ਕੇ।
ਜਦੋਂ ਤੁਸੀਂ ਕਿਸੇ ਦੀ ਚਮਚਾਗਿਰੀ ਕਰਦੇ ਮਿਲ ਜਾਂਦੇ ਆ ਨਾ, ਤੇ ਜਿਹੜੇ ਸਿਆਣੇ ਤੇ ਦਾਨੇ ਲੋਕ ਹੁੰਦੇ ਨਾ, ਉਹਨਾਂ ਦੇ ਮਨ ਵਿੱਚੋਂ ਤੁਹਾਡੀ ਕਦਰ ਘਟ ਜਾਂਦੀ ਹੈ। ਦੂਜੀ ਗੱਲ, ਚਮਚਿਆਂ ਦੀ ਫਿਕਰ ਤੇ ਟੈਂਟ ਵਾਲੇ ਵੀ ਨਹੀਂ ਕਰਦੇ। ਮੰਨ ਲਓ ਟੈਂਟ ਵਾਲੇ ਕਰੋਕਰੀ ਲੈ ਕੇ ਆਉਂਦੇ ਨਾ ਤੁਹਾਡੇ ਘਰ ਦੇ ਅੰਦਰ, ਤੇ ਟੈਂਟ ਲੱਗਾ ਹੋਵੇ, ਕਰੋਕਰੀ ਆਈ ਹੋਵੇ, ਭਾਂਡੇ ਆਏ ਹੋਣ ਬਹੁਤ ਸਾਰੇ, ਉਹ ਜਦੋਂ ਪ੍ਰੋਗਰਾਮ ਖਤਮ ਹੁੰਦਾ ਹੈ, ਟੈਂਟ ਆਪਣਾ ਸਮੇਟਿਆ ਜਾਂਦਾ ਹੈ, ਭਾਂਡੇ ਗਿਣੇ ਜਾਂਦੇ ਨੇ, ਉਹ ਵਾਰ-ਵਾਰ ਗਿਣਦੇ ਨੇ ਵੀ ਦੋ ਜੱਗ ਘੱਟ ਏ, ਦੋ ਬਾਲਟੀਆਂ ਘੱਟ ਨੇ, ਦੋ ਟੱਬ ਘੱਟ ਨੇ, ਇਹ ਪੂਰੇ ਕਰੋ ਵੀ ਕਿੱਧਰ ਗਏ। ਪਰ ਜੇ ਚਮਚਾ ਘੱਟ ਜਾਂਦਾ ਨਾ, ਦੋ ਚਾਰ ਪੰਜ ਦਸ, ਇੱਕ ਵੀ ਨਹੀਂ, ਦੋ ਚਾਰ ਪੰਜ ਦਸ ਵੀਹ ਚਮਚੇ ਘੱਟ ਜਾਂਦੇ ਨੇ, ਤੇ ਟੈਂਟ ਵਾਲਾ ਵੀ ਚਮਚਿਆਂ ਦੀ ਪਰਵਾਹ ਨਹੀਂ ਕਰਦਾ। ਉਹ ਕਹਿੰਦਾ ਛੱਡੋ ਚਮਚਾ ਹੀ ਹੈ। ਪਰ ਜੇ ਟੱਬ ਘੱਟ ਜਾਏ ਪਰਵਾਹ ਕਰਦਾ ਹੈ, ਬਾਲਟੀ ਘੱਟ ਜਾਏ ਪਰਵਾਹ ਕਰਦਾ ਹੈ, ਜੱਗ ਘੱਟ ਜਾਏ ਪਰਵਾਹ ਕਰਦਾ ਹੈ, ਪਰਾਤ ਘੱਟ ਜਾਏ ਪਰਵਾਹ ਕਰਦਾ ਹੈ, ਟਰੇ ਘੱਟ ਜਾਏ ਪਰਵਾਹ ਕਰਦਾ ਹੈ, ਹੋਰ ਕੜਾਹੀ ਖੌਂਚਾ ਘੱਟ ਜਾਏ ਪਰਵਾਹ ਕਰਦਾ ਹੈ। ਪਰ ਚਮਚੇ ਦੀ ਪਰਵਾਹ ਤੇ ਟੈਂਟ ਵਾਲਾ ਨਹੀਂ ਕਰਦਾ। ਜੇ ਘਰ ਵਾਲਿਆਂ ਨੂੰ ਉਹ ਦੱਸੇ ਨਾ ਵੀ ਮੇਰੇ ਵੀਹ ਚਮਚੇ ਘੱਟ ਗਏ ਨੇ, ਤੇ ਘਰ ਵਾਲੇ ਕਹਿਣ ਉਹਦਾ ਕੀ ਲੈਣਾ ਦੇਣਾ, ਤੇ ਟੈਂਟ ਵਾਲਾ ਵੀ ਕਹਿ ਦਿੰਦਾ ਛੱਡੋ ਕੀ ਲੈਣਾ, ਵੀਹ ਚਮਚੇ ਹੀ ਨੇ। ਚਮਚਿਆਂ ਦੀ ਪਰਵਾਹ ਵੀ ਨਹੀਂ ਕਰਦਾ। ਚਮਚਾ ਜਿਸ ਪਲੇਟ ਵਿੱਚ, ਕਟੋਰੀ ਵਿੱਚ ਚਲਾ ਜਾਂਦਾ ਹੈ, ਉਹਨੂੰ ਖਾਲੀ ਕਰ ਦਿੰਦਾ ਹੈ। ਧਿਆਨ ਰੱਖਿਓ, ਜਿਨ੍ਹਾਂ ਨੇ ਆਪਣੇ ਚਮਚੇ ਪਾਲੇ ਨੇ ਨਾ, ਉਹ ਚਮਚਿਆਂ ਤੋਂ ਬਚ ਕੇ ਰਹੋ। ਚਮਚਾ ਖਾਲੀ ਕਰਨ ਦਾ ਕੰਮ ਕਰਦਾ ਹੈ। ਚਮਚੇ ਦੀ ਕਦਰ ਆਮ ਲੋਕਾਂ ਦੇ ਅੰਦਰ ਨਹੀਂ ਹੁੰਦੀ। ਹਾਂ, ਚਮਚਿਆਂ ਦੇ ਅੰਦਰ ਚਮਚੇ ਦੀ ਕਦਰ ਹੁੰਦੀ ਹੈ, ਪਰ ਆਮ ਲੋਕਾਂ ਦੇ ਅੰਦਰ ਕਦਰ ਨਹੀਂ ਹੁੰਦੀ। ਜਿਹਦੇ ਤੁਸੀਂ ਚਮਚੇ ਹੁੰਦੇ ਹੋ, ਉਹ ਜਿਹੜੀ ਤੁਹਾਡੀ ਕਦਰ ਕਰਦਾ ਹੈ, ਉਹਨੂੰ ਇੱਜ਼ਤ ਦਾ ਨਾਂ ਨਾ ਦੇਵਿਆ ਜੇ ਵੀ ਮੇਰੀ ਇੱਜ਼ਤ ਕਰਦਾ ਹੈ। ਉਹ ਤੁਹਾਨੂੰ ਯੂਜ਼ ਕਰਦਾ ਹੈ, ਉਹ ਤੁਹਾਨੂੰ ਵਰਤਦਾ ਹੈ, ਵਰਤਣ ਤੋਂ ਬਾਅਦ ਚੱਕ ਕੇ ਉਹ ਮਾਰਦਾ। ਖੈਰ, ਚਮਚਾ ਜਦੋਂ ਤੁਸੀਂ ਕਿਸੇ ਦਾ ਬਣਦੇ ਹੋ ਤੇ ਤੁਹਾਡੀ ਇੱਜ਼ਤ ਵਧਣ ਦੀ ਬਜਾਏ ਜਿਹੜੀ ਪਹਿਲੀ ਹੁੰਦੀ ਉਹ ਵੀ ਜਾਂਦੀ ਲੱਗਦੀ ਹੈ, ਪੈਰੋਂ ਪੈਰ ਘਟਦੀ ਜਾਂਦੀ ਹੈ। ਭਾਵੇਂ ਉਹ ਚਮਚਾ ਕਿਸੇ ਦਾ ਹੋਵੇ, ਮੰਤਰੀ ਦਾ ਹੋਵੇ, ਪੰਚ ਦਾ ਹੋਵੇ, ਸਰਪੰਚ ਦਾ ਹੋਵੇ, ਪੁਲਿਸ ਦਾ ਹੋਵੇ, ਕਿਸੇ ਦਾ ਹੋਵੇ। ਤੇ ਜੇ ਦੂਜਿਆਂ ਲਫ਼ਜ਼ਾਂ ਵਿੱਚ ਮੈਂ ਗੱਲ ਕਹਿ ਦਿਆਂ ਵੀ ਚਮਚੇ ਨੂੰ ਇੱਕ ਹੋਰ ਨਾਂ ਦਿੱਤਾ ਜਾਂਦਾ ਹੈ, ਉਹ ਵੀ ਨਾਂ ਬਦਨਾਮ ਹੈ। ਕਹਿੰਦੇ ਨੇ ਦੱਲਾ ਹੈ, ਇਹ ਪੁਲਿਸ ਦਾ ਦੱਲਾ ਹੈ, ਇਹ ਸਰਪੰਚ ਦਾ ਦੱਲਾ ਹੈ, ਇਹ ਫਲਾਣੇ ਥਾਂ ਦਾ ਦੱਲਾ ਹੈ। ਚਮਚੇ ਨੂੰ ਦੂਜਾ ਨਾਂ ਦੱਲਾ ਵੀ ਦਿੱਤਾ ਜਾਂਦਾ ਹੈ। ਤਕਰੀਬਨ ਤਕਰੀਬਨ ਚਮਚਾ ਤੇ ਦੱਲਾ ਦੋਵਾਂ ਦੀ ਕੈਟਾਗਰੀ ਇੱਕੋ ਜਿਹੀ ਹੁੰਦੀ ਹੈ, ਦੋਵਾਂ ਦੀ ਕਦਰ ਕੀਮਤ ਵੀ ਇੱਕੋ ਜਿਹੀ ਹੁੰਦੀ ਹੈ। ਤੋ ਖੈਰ, ਨਾ ਦੱਲੇ ਬਣੋ ਤੇ ਨਾ ਚਮਚੇ ਬਣੋ ਕਿਸੇ ਦੇ। ਹੁਣ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜਿਹੜੇ ਸਾਡੇ ਨਾਮਵਰ, ਜਿਨ੍ਹਾਂ ਦਾ ਪੂਰੀ ਪੂਰੀ ਕੌਮ ਦੇ ਅੰਦਰ ਪ੍ਰਚਾਰਕਾਂ ਦਾ ਨਾਂ ਹੈ, ਉਹਨਾਂ ਨੂੰ ਨਮਸਕਾਰ ਹੈ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਧਾਰ ਬਣਾ ਕੇ, ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਲੋਕਾਂ ਦੇ ਮਨਾਂ ਤੱਕ ਪਹੁੰਚਾਉਣ ਦਾ ਯਤਨ ਪ੍ਰਯਤਨ ਕਰਦੇ ਨੇ। ਪਰ ਉਹਨਾਂ ਚਮਚਿਆਂ ਵਾਸਤੇ ਕੀ ਕਹੀਏ ਜਿਨ੍ਹਾਂ ਦਾ ਨਾਂ ਬੜਾ ਹੈ, ਜਿਨ੍ਹਾਂ ਕੋਲ ਪੈਸਾ, ਜ਼ਮੀਨ, ਜਾਇਦਾਦ ਵੀ ਬੜੀ ਹੈ, ਤੇ ਉਹਨਾਂ ਚਮਚਿਆਂ ਦਾ ਕੀ ਕਰੀਏ ਜਿਹੜੇ ਪਰਦਾ ਬਣਾਉਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ, ਗੱਲ ਕਰਦੇ ਨੇ ਕਿਸੇ ਪਖੰਡੀ ਸਾਧ ਦੀ, ਚਮਚਾ ਬਣਾਉਂਦੇ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ, ਗੱਲ ਕਰਦੇ ਨੇ ਸ੍ਰੀ ਚੰਦ ਦੀ। ਉਹਨਾਂ ਚਮਚਿਆਂ ਨੂੰ ਕੀ ਕਹੋਗੇ? ਪਰਦਾ ਗੁਰੂ ਗ੍ਰੰਥ ਸਾਹਿਬ ਜੀ ਦਾ, ਤਾਬਿਆ ਗੁਰੂ ਗ੍ਰੰਥ ਸਾਹਿਬ ਜੀ ਦੀ, ਬਹਿਣਾ ਉੱਥੇ, ਤੇ ਗੱਲ ਜਦੋਂ ਕਰਨੀ ਹੈ ਪੰਤਾਲੀ ਮਿੰਟ ਦੀ ਲੈਕਚਰ ਦੇ ਅੰਦਰ, ਕਥਾ ਦੇ ਅੰਦਰ ਪੰਤਾਲੀ ਵਾਰ ਕਿਸੇ ਨਾ ਕਿਸੇ ਬਾਬੇ ਬਾਬੇ ਦਾ ਨਾਂ ਆ ਜਾਣਾ, ਪਰ ਗੁਰੂ ਦਾ ਨਾਂ ਨਹੀਂ। ਤੇ ਜੇ ਗੁਰੂ ਦਾ ਨਾਂ ਵਰਤਣਾ ਤੇ ਫਿਰ ਬਦਨਾਮ ਕਰਨ ਵਾਸਤੇ ਵਰਤਣਾ, ਨੀਵਾਂ ਕਰਨ ਵਾਸਤੇ ਵਰਤਣਾ। ਖੈਰ, ਮੈਂ ਇਹ ਗੱਲ ਕਹਿਣਾ ਵੀ ਚਮਚੇ ਨਾ ਬਣੋ, ਨਾ ਪਖੰਡੀ ਸਾਧਾਂ ਦੇ ਚਮਚੇ ਬਣੋ, ਨਾ ਮੰਤਰੀਆਂ ਮਿਨਿਸਟਰਾਂ ਦੇ ਚਮਚੇ ਬਣੋ। ਚਮਚਾ ਵਰਤਿਆ ਤੇ ਚਮਚਾ ਛੱਡ ਦਿੱਤਾ। ਤੁਹਾਡੇ ਤੋਂ ਪਹਿਲਾਂ ਬੜੇ ਚਮਚੇ ਬਣ ਕੇ ਆਏ ਨੇ ਤੇ ਬਹੁਤ ਲੋਕਾਂ ਨੂੰ ਇਹਨਾਂ ਲੋਕਾਂ ਨੇ ਵਰਤਿਆ ਹੈ ਤੇ ਬਹੁਤ ਚਮਚੇ ਅੱਜ ਬੇਨਾਮ ਤੇ ਘਰਾਂ ਦੇ ਅੰਦਰ ਬੈਠੇ ਮਿਲਦੇ ਨੇ। ਇਸ ਕਰਕੇ ਜਦੋਂ ਤੁਸੀਂ ਚਮਚੇ ਬਣਦੇ ਹੋ, ਤੁਹਾਨੂੰ ਉਹ ਵਰਤ ਲੈਂਦੇ ਨੇ, ਤੁਹਾਨੂੰ ਗਲਵੱਕੜੀ ਵਿੱਚ ਲੈਂਦੇ ਨੇ। ਤੁਸੀਂ ਸਮਝਦੇ ਹੋ ਮੇਰਾ ਪਿਆਰ ਬੜਾ ਇਹਦੇ ਨਾਲ, ਬਾਬਾ ਜੀ ਬੜਾ ਪਿਆਰ ਕਰਦੇ ਨੇ, ਪਰ ਜਦੋਂ ਤੁਸੀਂ ਤੁਰ ਜਾਂਦੇ ਹੋ ਨਾ ਤੇ ਪਿੱਛੇ ਖਿੱਲੀ ਉਡਾਉਂਦੇ ਨੇ, ਤੁਹਾਡੀ ਤਾੜੀ ਮਾਰ ਕੇ ਹੱਸਦੇ ਨੇ, ਚਮਚਾ ਹੈ ਆਪਣਾ, ਆਪਣਾ ਬੰਦਾ ਹੈ, ਜਾਂ ਇਹ ਇੱਦਾਂ ਕਹਿਣਗੇ। ਥੋੜ੍ਹਾ ਜਿਹਾ ਸੁਲਝਾ ਲਫ਼ਜ਼ ਕਹਿਣਾ ਹੋਵੇ ਕਹਿਣਗੇ ਆਪਣਾ ਬੰਦਾ ਹੈ, ਕਿਉਂ ਨਹੀਂ ਕੰਮ ਕਰੇਗਾ। ਤੇ ਜਿਹਨੇ ਸਿੱਧੇ ਸਧਾਰਨ ਲਫ਼ਜ਼ ਵਰਤਣੇ ਹੋਣ ਉਹ ਕਹਿੰਦਾ ਕੋਈ ਗੱਲ ਨਹੀਂ, ਆਪਣਾ ਚਮਚਾ ਹੈ, ਭੱਜਦਾ ਕਿਧਰੇ ਨਹੀਂ। ਤੁਹਾਡੀ ਖਿੱਲੀ ਉੱਡਦੀ ਹੈ, ਤੁਹਾਡਾ ਮਜ਼ਾਕ ਬਣਦਾ ਹੈ, ਤੁਸੀਂ ਚਮਚੇ ਬਣਦੇ ਹੋ ਤੇ ਚਾਰ ਛਿੱਲੜਾਂ ਦੇ ਪਿੱਛੇ, ਚਾਰ ਦਮੜਿਆਂ ਦੇ ਪਿੱਛੇ ਆਪਣੀ ਕਦਰ ਨਾ ਘਟਾਓ। ਵਾਹਿਗੁਰੂ।